ਦੇਖੋ, ਪੌਣੇ ਚਾਰ ਸਾਲ ਦਾ ਪੁੱਤਰ ਸੀ ਬਾਬਾ ਬੰਦਾ ਸਿੰਘ ਬਹਾਦਰ ਦਾ। ਕਹਿੰਦੇ ਗੋਦੀ ਦੇ ਵਿੱਚ ਫੜਾ ਕੇ ਹੱਥ ਵਿੱਚ ਛੁਰਾ ਫੜਾ ਦਿੱਤਾ। ਫਰੁਖਸ਼ੀਅਰ ਕਹਿੰਦਾ ਹੈ, ਬਾਬਾ ਬੰਦਾ ਸਿੰਘ ਬਹਾਦਰ, ਕਹਿੰਦੇ ਜਦੋਂ ਹਿਰਨੀ ਦਾ ਬੱਚਾ ਤੇਰੀਆਂ ਅੱਖਾਂ ਸਾਹਮਣੇ ਮਰਿਆ ਸੀ ਨਾ, ਤੂੰ ਉਦੋਂ ਵੀ ਬਦਲਿਆ ਸੀ। ਕਹਿੰਦੇ ਜਦੋਂ ਤੈਨੂੰ ਦੱਸਿਆ ਗਿਆ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਾਰ ਲਾਲ ਸ਼ਹੀਦ ਕੀਤੇ ਗਏ, ਤੂੰ ਉਦੋਂ ਵੀ ਬਦਲਿਆ। ਕਹਿੰਦੇ ਅੱਜ ਅੱਜ ਵੀ ਤੂੰ ਬਦਲੇਗਾ, ਪਰ ਅਸੀਂ ਨਹੀਂ ਚਾਹੁੰਦੇ ਤੇਰਾ ਪੁੱਤਰ ਮਰੇ। ਕਹਿੰਦੇ ਬਦਲ ਜਾ, ਨਹੀਂ ਤੇ ਆਪਣੇ ਬੱਚੇ ਦੀ ਛਾਤੀ ਦੇ ਵਿੱਚ ਆਪ ਛੁਰਾ ਮਾਰ। ਬਾਬਾ ਬੰਦਾ ਸਿੰਘ ਬਹਾਦਰ ਕਹਿੰਦਾ ਹੈ, ਜੇ ਤੇਰਾ ਵੀ ਪੁੱਤਰ ਹੋਵੇ ਫਰੁਖਸ਼ੀਅਰ, ਮੈਂ ਉਹਨੂੰ ਵੀ ਨਹੀਂ ਮਾਰਾਂਗਾ। ਮੈਂ ਆਪਣੇ ਪੁੱਤਰ ਨੂੰ ਤੇ ਕੀ ਤੇਰੇ ਪੁੱਤਰ ਨੂੰ ਵੀ ਨਹੀਂ ਮਾਰਾਂਗਾ। ਕਹਿੰਦੇ ਹੋਇਆ ਕਿ ਪੌਣੇ ਚਾਰ ਸਾਲ ਦਾ ਪੁੱਤਰ ਸੀ ਬਾਬਾ ਬੰਦਾ ਸਿੰਘ ਬਹਾਦਰ ਦਾ, ਅਜੇ ਸਿੰਘ। ਕਹਿੰਦੇ ਧਰਮ ਸੁਪਤਨੀ ਅੱਗੇ ਹੈ, ਕਹਿੰਦੇ ਛਾਤੀ ਪਾੜ ਕੇ ਬਾਬਾ ਬੰਦਾ ਸਿੰਘ ਬਹਾਦਰ ਦਾ ਪੁੱਤਰ ਦਾ ਸੀਨਾ ਚੀਰਿਆ ਗਿਆ, ਮੂੰਹ ਦੇ ਵਿੱਚ ਦਿਲ ਪਾਇਆ ਗਿਆ ਬਾਬਾ ਬੰਦਾ ਸਿੰਘ ਬਹਾਦਰ ਦੇ।
ਸਤਿ ਸ਼੍ਰੀ ਅਕਾਲ।
ਕਹਿੰਦੇ ਦਾੜ੍ਹਾ ਬਾਬਾ ਬੰਦਾ ਸਿੰਘ ਬਹਾਦਰ ਦਾ ਮੂੰਹ ਖੂਨ ਨਾਲ ਲੱਥ-ਪੱਥ ਹੈ। ਤੇ ਕਹਿੰਦੇ ਫਰੁਖਸ਼ੀਅਰ ਕਹਿੰਦਾ ਹੈ, ਤੇਰਾ ਮੁਰਸ਼ਿਦ ਕਿੱਥੇ ਹੈ? ਬਾਬਾ ਬੰਦਾ ਸਿੰਘ ਬਹਾਦਰ ਨੂੰ ਕਹਿੰਦਾ, ਤੇਰਾ ਮੁਰਸ਼ਿਦ ਕਿੱਥੇ ਹੈ ਗੁਰੂ ਗੋਬਿੰਦ ਸਿੰਘ? ਉਹ ਆਇਆ ਕਿਉਂ ਨਹੀਂ? ਤੇਰਾ ਤੈਨੂੰ ਬਚਾਉਣ ਵਾਸਤੇ ਤੇਰੇ ਉੱਤੇ ਇੰਨੇ ਤਸੀਹੇ ਹੋ ਰਹੇ ਹਨ। ਬਾਬਾ ਬੰਦਾ ਸਿੰਘ ਬਹਾਦਰ ਹੱਸ ਕੇ ਕਹਿੰਦਾ ਹੈ, ਕਹਿੰਦਾ ਤੈਨੂੰ ਨਜ਼ਰ ਨਹੀਂ ਆਉਂਦਾ? ਕਹਿੰਦਾ ਤੈਨੂੰ ਨਜ਼ਰ ਨਹੀਂ ਆਉਂਦਾ? ਕਹਿੰਦਾ ਮੈਂ ਆਪਣੇ ਪੁੱਤਰ ਦਾ ਦਿਲ ਆਪਣੇ ਮੂੰਹ ਦੇ ਵਿੱਚ ਪਵਾ ਲਿਆ। ਕਹਿੰਦਾ ਤੈਨੂੰ ਨਜ਼ਰ ਨਹੀਂ ਆਉਂਦਾ? ਕਹਿੰਦਾ ਮੇਰਾ ਗੁਰੂ ਮੇਰੇ ਅੰਗ ਸੰਗ ਹੈ। ਕਹਿੰਦਾ ਜੇ ਮੈਂ ਨਹੀਂ ਡੋਲਿਆ, ਗੁਰੂ ਦੇ ਭਾਣੇ ਦੇ ਵਿੱਚ ਹਾਂ, ਇਹੀ ਗੁਰੂ ਦੀ ਕਰਾਮਾਤ ਹੈ।